ਦਲਾਈ ਮਹੀਨੇ ਦੀ ਵਿੱਚ ਜਿਹੜੀ ਇੱਕ ਐਨ ਆਰ ਆਈ ਲੇਡੀ ਸੀਗੀ ਰੁਪਿੰਦਰ ਕੌਰ ਪిల్లా ਰਾਇਪੁਰਪਿੰਡ ਤੋਂ ਗਾਇਬ ਹੋ ਗਈ ਸੀ ਤੇ ਉਹਦੀ ਖਬਰ ਇਤਲਾ ਸਾਨੂੰ ਆਈ ਸੀਗੀ ਕਿ ਸੁਰਜੀਤ ਸਿੰਘ ਵੱਲੋਂ ਜਿਹਦੇ ਘਰ ਦੇ ਵਿੱਚ ਇਹ ਰਹਿ ਰਹੀ ਸੀ ਸੁਰਜੀਤ ਸਿੰਘ ਨੇ ਖਬਰ ਦਿੱਤੀ ਸੀ ਕਿ ਇਹ ਗਾਇਬ ਹੈ ਤੇ ਇਹਦੀ ਪੜਤਾਲ ਕੀਤੀ ਜਾਵੇ ਕਿ ਕਿਵੇਂ ਕਿੱਥੇ ਆਰਚੀ ਕੀਤੀ ਜਾਵੇ ਸੋ ਸਾਡੀ ਪੁਲਿਸ ਉਹ ਤੋਂ ਤੋਂ ਕਾਫੀ ਲੇ ਲੋ ਥਾਣਾ ਤੇ ਸਾਡੇ ਡੀਐਸਪੀ ਸਾਹਿਬ ਨੇ ਬੜੀ ਮਿਹਨਤ ਕੀਤੀ ਤੇ ਕੋਈ ਸੀਕ੍ਰੀਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ ਤੇ ਇੱਕ ਮਾਮਲਾ ਹੈਗਾ ਇਹ ਘਰਚੀ ਸੀ ਜਿਹੜਾ ਮਾਰੀ ਗਈ ਫਿਰ ਉਹ ਚਲੋ ਇਸ ਤੇ ਵੀ ਚਲਦੇ ਚਲਦੇ ਫਿਰ ਗੱਲ ਕਲੀਅਰ ਹੋਈ ਕਿ ਇਹ ਸੁਜੀਤ ਸਿੰਘ ਜਿਹੜਾ ਕਿ ਇੱਕ ਟਾਈਪਿਸਟ ਹੈ ਕੋਰਟ ਦੇ ਵਿੱਚ ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਮਿਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹਦਾ ਇਹਦੇ ਨਾਲ ਇਹਦੇ ਨਾਲ ਇਹਦੇ ਸੰਬੰਧ ਸੀਗੇ ਲੇਡੀ ਦੇ ਉਹ ਇਹਦੇ ਨਾਲ ਰਿਆ ਕਰਾਣਾ ਚਾਹੁੰਦਾ ਸੀ ਚਰਨਜੀਤ ਚਰਨਜੀਤ ਰਹਿੰਦਾ ਉਥੇ ਯੂਕੇ ਸੀ ਪਰ ਇਹ ਲੇਡੀ ਰੁਪੇਂਦਰ ਕਿਉਂਕਿ ਇਹਦੇ ਆਪ ਦੀ ਕੁਝ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ ਜਿੰਦੇ ਚ ਇਹ ਪੀਓ ਵੀ ਸੀ ਤੇ ਉਸੇ ਕਾਰਵਾਈ ਦੇ ਸਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਣਾ ਜਾਣਾ ਸੀ ਸੋ ਕੋਰਟ ਦੇ ਵਿੱਚ ਹੀ ਜਿਹੜਾ surjit singh ਨੂੰ ਇਹਨੇ charanjit ਨੇ ਮਿਲਾਇਆ ਸੀ ਇਹਨੂੰ ਉਹ ਪੈਸੇ ਵੀ ਦਿੰਦੇ ਸੀ ਥਰੂ ਉਹਦੇ ਤੇ ਉਹਦੇ ਘਰੇ ਇਹ ਰਹਿੰਦੀ ਸੀ ਉਸ ਤੋਂ ਬਾਅਦ ਜਦੋਂ ਇਹ ਚੱਲਦਾ ਰਿਹਾ ਕਿ ਜਿੰਨੀ ਦੇਰ ਇਹ ਰੁਪਿੰਦਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਨਹੀਂ ਔਰ ਇਹਨੂੰ ਉਹਦੇ ਸਾਹਮਣਾ ਚੱਲਦੇ ਰਹੇ ਚੱਲਦੀ ਰਹੀ ਉਹਨੀ ਦੇਰ ਇਹ ਠੀਕ ਚੱਲਦੇ ਰਹੇ ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਉਣ ਤੋਂ ਮਨਾਂ ਕਰਤਾ ਉਸ ਤੇ ਚੱਕਰ ਦੇ ਵਿੱਚ ਇਹਨੇ ਫਿਰ ਜਦੋਂ ਇਹਨੂੰ ਕਿਹਾ ਕਿ ਤੁਸੀਂ ਮੇਰੀ ਵਰਤ ਨੂੰ ਮੈਨੂੰ ਵਰਤਿਆ ਤੇ ਉਹ ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਫਿਰ ਚਰਨਜੀਤ ਨੇ ਇਹਨੂੰ ਸੁਰਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰਦੇ ਇੱਥੇ ਵੀ ਤਾਂ ਸਾਨੂੰ ਖਰਾਬ ਕਰੋਗੀ ਆਪਾਂ ਨੂੰ ਤੁਸੀਂ ਇਹਨੂੰ ਖਤਮ ਕਰਦੇ ਇਹਨੂੰ ਤੇ ਮੈਂ ਤੈਨੂੰ 50 ਲੱਖ ਰੁਪਏ ਦੇਵਾਂਗਾ ਤੇ ਤੈਨੂੰ ਨਾਲੇ ਬਾਹਰ ਫੜਾ ਦਾਂਗਾ ਸੋ ਫਿਰ ਅਸੀਂ ਸੁਰਜੀਤ ਨੂੰ ਸਾਡੀ ਪੁਲਿਸ ਨੇ ਪੜ੍ਹ ਲਿਆ ਤੇ ਉਹਦੀ ਫਿਰ ਇੰਟੈਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਕਿ 12 ਜੁਲਾਈ ਨੂੰ بیسਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ ਮਾਰ ਕੇ ਉੱਤੇ ਫਿਰ ਬੋਰੀ ਰੱਖੀ ਹੋਈ ਸੀ ਨਾਲੇ ਬੋਰੀਜ਼ ਇੰਤਜ਼ਾਮ ਪਹਿਲਾਂ ਹੀ ਮੱਲੋਂ ਇਹਨੇ ਰੱਖਿਆ ਹੋਇਆ ਸੀ ਸਾਰਾ ਕੋਲੇ ਵਗੈਰਾ ਰੱਖੇ ਹੋਏ ਸੀ ਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਤਾ ਸਾੜ ਕੇ ਜਿੰਨਾ ਕਿ ਤੁਹਾਨੂੰ ਪਤਾ ਪੋਸੀਬਲ ਸੀ ਇਹਨੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਠੀਆਂ ਕਰ ਸਕਿਆ ਸੀ ਤੇ ਨਾਲ ਸੂਏ ਦੇ ਵਿੱਚ ਇਹਨੇ ਸਿੱਟ ਦਿੱਤੀਆਂ ਉਹ ਹੁਣ ਸਾਰਾ ਕੁਝ ਤੱਕ ਬੜੀ ਮਿਹਨਤ ਨਾਲ ਸਾੜੀ ਪੁਲਿਸ ਨੇ ਉਹ ਹੱਡੀਆਂ ਵੀ ਜਿਹੜੀਆਂ ਪੁਲਿਸ ਇੱਤੇ ਸੀਗੇ ਉਹ ਵੀ ਰਿਕਵਰ ਕਰ ਲਿਆ ਤੇ ਮੋਬਾਈਲ ਜਿਹੜਾ ਤੋੜਿਆ ਸੀਗਾ ਐਵੀਡੈਂਸ ਖਤਮ ਕਰਨ ਵਾਸਤੇ ਉਹ ਵੀ ਰਿਕਵਰ ਕਰ ਲਿਆ ਅਥੌੜੀ ਵੀ ਕਵਰ ਰਿਕਵਰ ਕਰ ਲਈ ਹੈ ਦੀ ਨਾਲ ਉਹ ਉਹਨੂੰ ਸਪਰਸ਼ ਵਗੈਰਾ ਭੰਨੇ ਸੀ ਤੇ ਕਰਕੇ ਉਹਨੂੰ ਫਿਰ ਕਿਉਂਕਿ ਫਿਰ ਉਹਨੂੰ ਉਹਨੇ ਸੀਗਾ ਕਿ ਅੰਦਰੋਂ ਸਾਰਾ ਕਮਰਾ ਵੀ ਸੜ ਗਿਆ ਸੀ ਕੋਲਿਆਂ ਦੀਆਂ ਨਾਲ ਤੇ ਉਹਦੀ ਉਹਨੇ ਫਿਰ ਸਾਰਾ ਉਹਨੂੰ ਸਾਫ ਸੁਥਰਾ ਆਇਆ ਕਿਉਂਕਿ ਉਹਦੇ ਪਰਿਵਾਰ ਵਾਲੇ ਤੇ ਹੋਰ ਲੋਕਾਂ ਨੇ ਜਦੋਂ ਵਾਪਸ ਆਣਾ ਸੀਗੇ ਸਾਰੇ ਜਿਹੜੇ ਐਵੀਡੈਂਸ ਨੂੰ ਖਤਮ ਕਰਨ ਵਾਸਤੇ ਪੇਂਟਿੰਗ ਵਗੈਰਾ ਸਾਰਾ ਕੁਝ ਕੀਤਾ ਤੇ ਜਿਹੜਾ ਗੱਦਾ ਸੜਿਆ ਹੋਇਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਹੁਣ ਸਾਰਾ ਉਹ ਸਾਡੇ ਕੋਲੇ ਸੁਜੀਤ ਦਾ ਫੜ ਲਿਆ ਚਰਨਜੀਤ ਆਫਕੋਰਸ ਬਾਹਰ ਹੈ ਗਿਆ ਜੀ ਉਹ ਦੋਨੋਂ ਨਾਮ ਲੈ ਲਓਗੇ ਸਰ ਇੱਕ ਕਤਈ ਸੀ ਜਾਂ ਮੋਰ ਵੀ ਜਰ ਨਾਲ ਕੋਈ ਸਾਥੀ ਵੀ ਚਾਹੀਦੀ ਤੋਂ ਨਾ ਨਹੀਂ ਇਕੱਲਾ ਸੀ ਚਰਨਜੀਤ ਇਹਦਾ ਉੱਥੇ ਸਾਥੀ ਬਾਹਰ ਸੀ ਇੱਥੇ ਆਨੇ ਇਕੱਲੇ ਨਹੀਂ ਕੀ ਕਰ ਜੜਾ ਸਰ ਇਹਨੇ ਕੰਪਲੇਨ ਵੀ ਲਗਾਈ ਸੀ ਕਿ ਵੀ ਸੁਖਜੀਤ ਨੇ ਜਦੋਂ ਇਹ ਹੋਮੋ ਵੀ ਸੀ ਵੀ ਇਹਨੇ ਰਿਪੋਰਟ ਵੀ ਇਹਨੇ ਲਗਾਈ ਸੀ ਹਾਂ ਇਹਨੇ ਆਪ ਹੀ ਆ ਕੇ ਪਤਲਾ ਦਿੱਤੀ ਜੀ ਇਹ ਗਾਇਬ ਹੋ ਗਿਆ ਇਹ ਡਿਮੋਸਿਵ ਲੇਡੀ ਜੀ ਹਾਂ ਜੀ ਇਹਦਾ ਦੋ ਵਾਰੀ ਪਹਿਲਾਂ ਵਿਆਹ ਹੋਇਆ ਹੈ ਲੇਡੀ ਦਾ ਉਨੇ ਤਿੰਜਾ ਵਿਆਹ ਕਰਾਉਣ ਨੂੰ ਇਹਦੇ ਨਾਲ ਚਰਨਜੀਤ ਨਾਲ ਗੱਲ ਹੋ ਰਹੀ ਸੀ ਕਿ ਚਰਨਜੀਤ ਫਿਰ ਮੁੱਕਰ ਗਿਆ ਸੀ ਕਿ ਲੱਗਤ ਰਿਲੇਸ਼ਨ ਸੀਗਾ ਇਹਦਾ ਕਿਸ ਤਾਈ ਵਾਂਗੂ ਫਿਰ ਨੇ ਉਤਨੀ ਉਸ ਦਾ ਜੋ ਚਾਹੀਦੀ ਆ ਉਹ ਅਸੀਂ ਹੁਣ ਦੇਖਦੇ ਆ ਤੇ ਚੈੱਕ ਕਰਦੇ ਆ ਤ੍ਰਿਸ਼ ਦੇ ਰਿਹਾ ਮਨ ਸੀ ਪੀਓ ਵੀਓ ਐਨ ਆਰ ਆਈ ਦਾ ਕੇਸ ਹੈਗਾ ਐਨ ਆਰ ਆਈ ਥਾਣੇ ਦਾ ਉਹ ਅਸੀਂ ਚੈੱਕ ਕਰ ਲਾਂਗੇ ਉਸੇ ਦੇ ਸੰਬੰਧ ਦੇ ਵਿੱਚ ਇਹ ਦਾ ਸਰਜੀਤ ਨਾਲ ਸੰਬੰਧ ਹੈ ਡਿਊਰਿੰਗ ਪੀਓ ਹੁੰਦੇ ਆਪਸ ਵਿੱਚ ਕੋਈ ਟਰੈਵਲਿੰਗ ਅੰਦਰ ਵੀ ਆਊਟਸਾਈਡ ਕੰਟਰੀ ਇਨਸਾਈਡ ਉਹ ਸਾਰਾ ਅਸੀਂ ਹੁਣ ਦੇਖਾਂਗੇ ਅਮਰੀਕਨ ਬੈਕਗਰਾਉਂਡ ਦੇ ਵਿੱਚ ਕਿਸੇ سامنے ਆਇਆ ਲੰਡਨਰ ਅਮਰੀਕਾ ਦੇ ਵਿੱਚ ਕਿੰਨੇ ਕੈਮਰਾਸ ਤੋਂ ਦੇਖੀ ਗਈ ਉਹ ਇਹ ਯੂਕੇ ਦੀ ਹੈ ਕਿ ਸਿਟੀਜ਼ਨ ਯੂਕੇ ਅਮਰੀਕਨ ਹੈ ਸਰ ਉਹ ਯੂਕੇ ਦਾ ਹੋਪ ਹੈਗਾ ਇਹ ਅਮਰੀਕੀ ਫੂਟ ਕਵਰ ਹੋ ਗਿਆ ਸਾਰਾ ਕੁਝ ਲਾਸਟ ਹੋਣੇ ਇਹਦੀ ਆਪ ਦੀ شناخت ਨਾਲ ਹੀ ਇਹ ਤੇ ਇਹਨੇ ਉੱਥੋਂ ਸਾਨੂੰ ਰਿਕਵਰ ਕਰਾਈਆਂ ਇਹਦੇ ਨਾਲ ਇਨਫੈਕਟ ਅਸੀਂ ਨਾਲ ਆਪਣਾ ਨਾਇਬ ਤਸੀਹਦਾਰ ਡਿਊਟੀ ਮੈਜਿਸਟਰੇਟ ਲਗਾ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਰਿਕਵਰ ਕਰਾਈਆਂ ਸੂਰੇ ਦੇ ਵਿੱਚ